ਜਦੋਂ ਵੀ ਤੁਹਾਡਾ ਕੁਝ ਅਲੱਗ ਖਾਣ ਦਾ ਮਨ ਕਰੇ ਤਾਂ ਤੁਸੀਂ ਇਸ ਤਰੀਕੇ ਨਾਲ ਪਨੀਰ ਦੀ ਸਬਜ਼ੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਕਰੀਮੀ ਜਿਹੀ ਬਣ ਕੇ ਤਿਆਰ ਹੋਊਗੀ। ਇਹਦੇ ਲਈ ਪਾਵਾਂਗੇ ਕੜਾਹੀ ਵਿੱਚ ਦੋ ਚਮਚ ਤੇਲ ਦੇ, ਇੱਕ ਚਮਚ ਜੀਰਾ, ਲੌਂਗ, ਥੋੜ੍ਹੇ ਜਿਹੀ ਕਾਲੀਆਂ ਮਿਰਚਾਂ ਤੇ ਛੋਟੀ ਇਲਾਇਚੀ, ਇੱਕ ਤੇਜ ਪੱਤਾ ਪਾ ਲਵਾਂਗੇ। ਮਸਾਲਿਆਂ ਨੂੰ ਭੁੰਨਣ ਤੋਂ ਬਾਅਦ ਦੋ ਅਸੀਂ ਪਿਆਜ਼ ਪਾਵਾਂਗੇ, ਬਰੀਕ ਚੋਪ ਕਰਕੇ ਪਾ ਲੈਣੇ ਆ ਇਹਦੇ ਵਿੱਚ, ਜਾਂ ਤੁਸੀਂ ਗ੍ਰਾਈ ਥੋੜ੍ਹਾ ਜਿਹਾ ਚੋਪਰ ਵਿੱਚ ਨੂੰ ਚੋਪ ਕਰਕੇ ਵੀ ਪਾ ਸਕਦੇ ਹੋ। ਇੱਕ ਇੰਚ ਅਦਰਕ ਦਾ ਟੁਕੜਾ ਲਵਾਂਗੇ, ਇਹਨਾਂ ਨੂੰ ਵੀ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਅੱਧਾ ਚਮਚ ਪਾਵਾਂਗੇ ਲੂਣ ਦਾ ਤਾਂ ਕਿ ਪਿਆਜ਼ ਜਲਦੀ ਭੁੰਨ ਕੇ ਤਿਆਰ ਹੋ ਜਾਣ। ਤੇ ਨਾਲ ਹੀ ਥੋੜ੍ਹਾ ਜਿਹਾ ਪਾਵਾਂਗੇ ਮਸਾਲੇ, ਅੱਧਾ ਚਮਚ ਹਲਦੀ ਪਾਊਡਰ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਪਾ ਕੇ ਮਸਾਲਿਆਂ ਨੂੰ ਦੋ ਸੈਕਿੰਡ ਲਈ ਅਸੀਂ ਭੁੰਨਣਾ, ਬਿਲਕੁਲ ਸਲੋ ਗੈਸ ਤੇ ਭੁੰਨ ਲੈਣਾਗੇ। ਕਸੂਰੀ ਮੇਥੀ ਪਾਵਾਂਗੇ ਟੇਸਟ ਲਈ, ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ ਕਸੂਰੀ ਮੇਥੀ ਪਾਈ ਹੋਈ। ਤੇ ਇੱਕ ਟਮਾਟਰ ਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਨੂੰ ਅਸੀਂ ਬਿਲਕੁਲ ਬਰੀਕ ਮਿਕਸੀ ਵਿੱਚ ਨੂੰ ਪੀਸ ਕੇ ਲੈ ਲਿਆ ਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਸਾਲਿਆਂ ਦੇ ਨਾਲ ਹੀ ਭੁੰਨ ਲੈਣਾ ਆ। ਜਦੋਂ ਤੱਕ ਸਾਡੇ ਮਸਾਲੇ ਚੰਗੀ ਤਰ੍ਹਾਂ ਤੇਲ ਨਾ ਛੱਡਣਾ ਸ਼ੁਰੂ ਕਰ ਦੇਣ, ਉਦੋਂ ਤੱਕ ਭੁੰਨ ਲਾਂਗੇ। ਦੋ ਚਮਚ ਇਹਦੇ ਵਿੱਚ ਪਾਣੀ ਦੇ ਪਾ ਕੇ ਇਹਨੂੰ ਢੱਕ ਕੇ ਅਸੀਂ ਪੱਕਣ ਦੇਵਾਂਗੇ। ਉਦੋਂ ਤੱਕ ਅਸੀਂ ਹੋਰ ਤਿਆਰੀ ਕਰਦੇ ਹਾਂ। ਇਹਨੂੰ ਅਲੱਗ ਗੈਸ ਤੇ ਰੱਖ ਦਾਂਗੇ ਢੱਕ ਕੇ। ਇੱਕ ਪੈਨ ਵਿੱਚ ਪਾਵਾਂਗੇ ਇੱਕ ਚਮਚ ਤੇਲ ਦਾ, ਇੱਕ ਚਮਚ ਪਾਵਾਂਗੇ ਬਟਰ। ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅਸੀਂ ਪਿਆਜ਼ ਦੀਆਂ ਪੈਟਲਸ ਨੂੰ ਉਤਾਰ ਕੇ ਰੱਖ ਲਿਆ ਸੀਗਾ ਤੇ ਨਾਲ ਹੀ ਪਾਵਾਂਗੇ ਸੌ ਗ੍ਰਾਮ ਪਨੀਰ ਦੇ ਬਰੀਕ ਟੁਕੜੇ ਕਰਕੇ ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ, ਹਲਦੀ ਪਾਊਡਰ, ਲਾਲ ਮਿਰਚ ਦਾ ਪਾਊਡਰ ਐਡ ਕਰਾਂਗੇ, ਥੋੜ੍ਹੀ ਜਿਹੀ ਕਸੂਰੀ ਮੇਥੀ ਐਡ ਕਰਾਂਗੇ। ਦੋ ਮਿੰਟ ਲਈ ਅਸੀਂ ਪਿਆਜ਼ਾਂ ਤੇ ਪਨੀਰ ਨੂੰ ਭੁੰਨ ਲੈਣਾ ਹੈ। ਜ਼ਿਆਦਾ ਅਸੀਂ ਸੌਫਟ ਨਹੀਂ ਕਰਨਾ, ਥੋੜ੍ਹਾ ਕਰੰਚੀ ਰੱਖਾਂਗੇ। ਇਸ ਤਰੀਕੇ ਨਾਲ ਭੁੰਨ ਕੇ ਤਿਆਰ ਕਰ ਲਾਂਗੇ। ਇੱਧਰ ਸਾਡੀ ਗ੍ਰੇਵੀ ਵੀ ਬਣ ਕੇ ਤਿਆਰ ਹੈ, ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤੇ ਆ। ਇਹਦੇ ਵਿੱਚ ਪਾਵਾਂਗੇ ਤਿੰਨ ਤੋਂ ਚਾਰ ਚਮਚ ਅਸੀਂ ਦੁੱਧ ਵਾਲੀ ਮਲਾਈ, ਜਿਹੜੀ ਦੁੱਧ ਤੋਂ ਉਤਾਰ ਕੇ ਲੈਂਦੇ ਹਾਂ ਅਸੀਂ, ਉਹ ਵਾਲੀ ਮਲਾਈ ਪਾ ਦਾਂਗੇ। ਦੋ ਤਿੰਨ ਚਮਚ ਅਸੀਂ ਇਹਦੇ ਵਿੱਚ ਪਾਵਾਂਗੇ ਪਾਣੀ ਦੇ ਤੇ ਇੱਕ ਚਮਚ ਇਹਦੇ ਵਿੱਚ ਮੈਂ ਅਰਾਰੋਟ ਦਾ ਪਾਇਆ ਸੀਗਾ। ਇੱਕ ਅੱਧਾ ਕੱਪ ਪਾਣੀ ਵਿੱਚ ਅਰਾਰੋਟ ਘੋਲ ਕੇ ਅੱਧੇ ਚਮਚ ਨੂੰ ਪਾ ਦੇਣਾ ਆ। ਇਹਦੇ ਨਾਲ ਆਪਣੀ ਗ੍ਰੇਵੀ ਬਹੁਤ ਜ਼ਿਆਦਾ ਗਾੜ੍ਹੀ ਬਣ ਕੇ ਤਿਆਰ ਹੁੰਦੀ ਹੈ। ਨਾਲ ਹੀ ਅਸੀਂ ਅਸੀਂ ਪਨੀਰ ਤੇ ਪਿਆਜ਼ ਨੂੰ ਭੁੰਨ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ। ਦੋ ਮਿੰਟ ਲਈ ਢੱਕ ਕੇ ਪਕਾਵਾਂਗੇ। ਹਰਾ ਧਨੀਆ ਲਾ ਕੇ ਅਸੀਂ ਇਹਨੂੰ ਸਰਵ ਕਰ ਲਾਂਗੇ। ਸਬਜ਼ੀ ਬਣ ਕੇ ਬਿਲਕੁਲ।